ਦੇਖੋ ਬਹੁਤ ਮਾੜੀ ਗੱਲ ਹੈ ਜਿਹੜੇ ਨੌਜਵਾਨ ਆਪਣੀਆਂ ਆਸਾਂ ਲੈ ਕੇ ਇੱਥੇ ਉਹਨਾਂ ਦੇ ਮਾਤਾ ਪਿਤਾ ਦੀ ਆਸਾਂ ਹੈ ਕਿ ਸਾਡੇ ਬੱਚਾ ਬਾਹਰ ਜਾ ਕੇ ਮਿਹਨਤ ਕਰੇਗਾ ਕਾਮਜਬ ਹੋਏਗਾ ਤੇ ਸਾਡੀ ਆਰਥਿਕ ਹਾਲ ਜਿਹੜੀ ਹੈ ਉਹ ਸੁਧਰੇਗੀ ਬੇਰਜਗਾਰੀ ਕਾਫੀ ਤੇ ਰਜਗਾਰ ਕਰਕੇ ਹਰ ਬੰਦਾ ਕੋਸ਼ਿਸ਼ ਕਰਦਾ ਹੈ ਕਿ ਮੈਂ ਆਪਣੇ ਢੰਗ ਤਰੀਕੇ ਨਾਲ ਬਾਹਰਲੇ ਦੇਸ਼ ਜਾਂ ਕਿਤੇ ਵੀ ਜਿੱਥੇ ਮੈਨੂੰ ਕੰਮ ਮਿਲਦਾ ਮੈਂ ਜਾਵਾਂ ਇੰਬਰਕਰੀ ਸਰਕਾਰ ਨੂੰ ਵੀ ਚਾਹੀਦਾ ਸੀ ਕਿ ਜੇ ਉਹ ਚਲੇ ਗਏ ਮੰਨ ਲਓ ਗਲਤ ਢੰਗ ਨਾਲ ਚਲੇ ਗਏ ਗਲਤੇ ਮੜੇ ਜਾਣ ਨਹੀਂ ਚਾਹੀਦਾ ਖਾਲਜੀ ਪੱਤਰੀ ਜਾਣਾ ਚਾਹੀਦਾ ਜੇ ਚਲੇ ਗਏ ਤੋਂ ਉਹਨਾਂ ਨੇ ਇੱਕ ਵਾਰ ਮੋਖਾਨ ਨੂੰ ਦੇਣਾ ਚਾਹੀਦਾ ਸੀ ਜਿਹਦੇ ਨਾਲ ਉਹ ਆਪਣਾ ਕੇਦੋ ਖਾਲਜ ਪੱਤਰ ਪੂਰੇ ਕਰਕੇ ਉੱਥੇ ਤੇ ਉਹਨਾਂ ਦੀ ਆਪਣੀ ਜਿਹੜੀ ਕੰਮ ਲਈ ਗਏ ਸੀ 40-40 ਲੱਖ ਦਾ 50-50 ਲੱਖ ਦੇ ਕੇ ਗਏ ਸੀ ਤੇ ਉਹ ਉਹਨਾਂ ਨੂੰ ਇਸ ਤਰ੍ਹਾਂ ਭੇਜਣਾ ਬੀੜੀਆਂ ਲਾ ਕੇ ਭੇਜਣਾ ਮੈਂ ਸਮਝਦਾ ਹੱਥ ਘੜੀਆਂ ਲਾ ਕੇ ਭੇਜਣਾ ਫਿਰ ਜਾਜ ਪੌਂਡ ਦੇ ਜਾਈ ਤੇ ਭੇਜਣਾ ਜਿਹੜੇ ਬੈਠੇ ਹੀ ਆ ਮਤਲਬ ਉਥੇ ਬਹਿਣ ਨੂੰ ਜਗ੍ਹਾ ਕੁਰਸੀ ਵੀ ਨਹੀਂ ਤੇ ਮੈਨੂੰ ਸਮਝਦਾ ਬਹੁਤ ਮਾੜੀ ਇਹ ਨਿੰਦ ਜੋ ਕਰਨਾ ਡੈਮੋਕ੍ਰੇਸੀ ਦਾ ਜੋਗ ਹੈ ਤੇ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਸ਼ੋਭਦੀਆਂ ਨਹੀਂ ਸਾਡਾ ਦੇਸ਼ ਜਿਹੜਾ ਲੋਕਤੰਤਰ ਦੇਸ਼ ਹੈ ਔਰ ਉਤੋਂ ਗਾਂ ਮੜੀ ਗੱਲੇ ਕਿ ਜਿਹੜੇ ਪੰਜਾਬ ਨੂੰ ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਉਹਨਾਂ ਨੇ 에어ਪੋਰਟ ਦੇ ਇੱਥੇ ਜਿਹੜੇ ਤਾਰੇ ਇਹ ਵੀ ਕੁਝ ਸੋਚੀ ਸਮਝੀ ਸਾਜ ਜਿਹਾ ਕਿ ਜਿਹੜੇ ਪੰਜਾਬੀਆਂ ਨੂੰ ਖਾਸ ਕਰਕੇ ਪੰਜਾਬੀ ਹਮੇਸ਼ਾ ਹੀ ਦੇਸ਼ ਵਾਸਤੇ ਕਮਬਾਤੀ ਪੰਜਾਬੀਆਤ ਵਾਸਤੇ ਲੜਦੇ ਰਹੇ ਨੇ ਕਿ ਸਾਡਾ ਭਾਈਚਾਰਾ ਇਸਾਂਹ ਜਿਹੜੀ ਆ ਉਹ ਇਕੱਠੀ ਰਵੇ ਇਕ ਰਵੇ ਤੇ ਇੱਥੇ ਸ਼ਾਂਤੀ ਰਹੀ ਆ ਗੁਰੂ 피ਰਾਂ ਦੀ ਇਹ ਧਰਤੀ ਆ ਪੰਜਾਬ ਦਾ ਦੇਸ਼ ਜਿਹੜਾ ਰੇਖੀ ਮੁੰਡੀਆਂ ਦੀ ਗੁਰੂਆਂ ਦੀ ਇੱਥੇ ਹੋ ਜੀਆਂ ਮਤਲਬ ਸੋਚ ਕੇ ਇੱਕ ਭੇਜਣੀ ਕਿਉਂਕਿ ਬੱਚੇ ਬਾਹਰ ਵੀ ਗੁਜਰਾਤ ਦੇ ਵੀ ਕਾਫੀ ਹਰਿਆਣੇ ਦੇ ਵੀ ਕਾਫੀ ਹੋਰ ਵੀ ਸ਼ਿਬਾਂ ਦੇ ਉੱਥੇ ਉਹਨਾਂ ਭੇਜਿਆ ਨਹੀਂ ਉਤਰਾ ਹੀ ਜਦੋਂ 에어ਪੋਰਟਾਂ ਦੀ ਰੂਟ ਮੰਗਦੇ ਆ ਕਿ ਸਾਨੂੰ ਅੰਬਰਸਤ ਮਰਕਾਰੀਆਂ ਜਾਂ ਹੋਰ ਦਾਨਾ ਜਿਹੜੀਆਂ ਦਿੱਤੀਆਂ ਜਾਣ ਉਹ ਦਿੰਦੇ ਨਹੀਂ ਨਾ ਮਾਲੀ ਦੇ ਰਿਹਾ ਮਤਲਬ ਉੱਥੇ ਡੋਲ ਇੰਟਰਨੈਸ਼ਨਲ ਪੁਲਟਾਉਂ ਨੂੰ ਬਾਲ ਸਾਹਿਬ ਨੇ ਬਣਾਈਆਂ ਸੀ ਬੜੀ ਯੋਰ ਨਾਲ ਬਣਾਈਆਂ ਸੀ ਤੇ ਉੱਥੇ ਉਹ ਉਹ ਫਲੈਟਾਂ ਨਹੀਂ ਦਿੰਦੇ ਨਹੀਂ ਤੇ ਆਹ ਵਾਸਤੇ ਇਹਨਾਂ ਨੇ ਮੁੰਡਿਆਂ ਦੇ ਵਾਸਤੇ ਜਿਹੜੀ ਚੁਣੀ ਇਹ ਵੀ ਨੰਨ੍ਨ ਜੋ ਗੱਲ ਹੈ ਮੁੱਲ ਮੜੀ ਗੱਲ ਹੈ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉੱਥੇ ਹੀ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹਣਾ ਹੌਮ ਮਿਨਿਸਟਰ ਨੂੰ ਵੀ ਕਰਨੀ ਚਾਹਣਾ ਉਦੇਸ਼ ਮੰਤਰੀ ਨੂੰ ਵੀ ਕਰਨੀ ਚਾਹਣਾ ਕਿ ਉਹ ਉੱਥੇ ਉਹਨਾਂ ਨਾਲ ਗੱਲ ਕਰਨ ਕਿ ਚਲੋ ਜੇ ਚਲੇ ਗਏ ਉਹਨਾਂ ਦਾ ਸਤਿਕਾਰ ਮਾਨ ਪੂਰਾ ਕਰਨ ਆਦਰ ਸਤਿਕਾਰ ਦੇ ਨਾਲ ਕਿਉਂਕਿ ਅੱਜਕੱਲ ਡਿਕਟੇਟਰ ਤੇ ਨਹੀਂ ਕਿ ਕੰਪੁਲਟਾ ਨਾਲ ਇਸ਼ਾਰਾ ਰਾਜ ਚੱਲਦੇ ਨੇ ਸਾਰੇ ਦੇਸ਼ਾਂ 'ਚ ਚੱਲ ਰਹੇ ਨੇ ਕੁਝ ਥੋੜੀਆਂ ਜਿਹੀਆਂ ਕੰਟਰੀਆਂ ਜਿੱਥੇ ਡੈਮੋਕਰੇਸੀ ਨਹੀਂ ਹੈਗੀ ਤੇ ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਪਿਆਰ ਦੇ ਨਾਲ ਜਿਹੜਾ ਉਹਨਾਂ ਨੂੰ ਉੱਥੋਂ ਜੋਨਾ ਭੇਜਣਾ ਹੀ ਸੀ ਤੋ ਕਰਨਾ ਉਹ ਤਰਨੀਆਂ ਜਿਹੜੀਆਂ ਮੌਣ ਵਾਲੇ ਜਿਹੜਾ ਨੌਜਵਾਨਾਂ ਦਾ ਉਹ ਡਿਕਦਾ ਉਹ ਮੁੜ ਕੇ ਇੱਥੇ ਰੁਜ਼ਗਾਰ ਦੇ ਸਾਧਨ ਜਿਹੜੇ ਉਹਨਾਂ ਨਹੀਂ ਜਿੱਨਾ ਉਹ ਗਏ ਸੀ ਤੇ ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਨਾ ਵੀ ਉਹ ਜਰੂਰ ਤਾਲਮਿਲ ਪ੍ਰਧਾਨ ਮੰਤਰੀ ਗਏ ਨੇ ਅੱਜ ਮਿਲਣ ਨੂੰ ਈ ਹੈ ਮੈਂ ਪੇਪਰ ਜੀ ਪੜ੍ਹਿਆ ਈ ਉਹਨੂੰ ਦੋਨੋਂ ਉਹ ਸੌਰੀ ਉਹਨੂੰ 트੍ਰੰਪ ਨੂੰ ਤੂੰ ਉਹਨਾਂ ਨਾਲ ਬੈ ਕੇ ਉੱਥੇ ਗੱਲ ਕਰਨ ਉਹ ਤੂੰ ਇਸ ਤਰ੍ਹਾਂ ਜਿਹੜਾ ਖੜੇ ਉਹ ਜਾਜ ਆਪਣਾ ਭੇਜਣਾ ਚਾਹੀਦਾ ਜੇ ਤੇ ਦਾ ਜਾਜ ਜਾਂਦਾ ਜੇ ਲਿਆਉਣਾ ਸੀ ਤੂੰ ਬੜੇ ਸ਼ਤਕਾਰ ਨਾਲ ਲਿਆਉਂਦੇ ਫਿਰ ਵੀ ਚਲੋ ਉਹਨਾਂ ਦਾ ਬੜੇ ਮਾਨ ਦੇ ਨਾਲ ਉਹ ਗਾਇਬ ਚਰੇ ਅੱਛਾ ਲੈ ਕੇ ਗਏ ਔਰ ਨਾਲ ਭਗਵੰਤ ਮਾਨ ਦੀ ਜਿਹੜੀ ਤੁਸੀਂ ਗੱਲ ਕੀਤੀ ਮੁੱਖ ਮੰਤਰੀ ਸਾਹਿਬ ਜਿਹੜੇ ਪੰਜਾਬ ਦੇ ਨੇ ਉਹ ਪਹਿਲਾਂ ਵੀ ਇੱਥੇ ਜਾਜ ਆਇਆ ਉਦੋਂ ਵੀ ਉੱਥੇ ਆਇਆ ਹੁਣ ਆਏ ਤੇ ਬੋਲ ਕੇ ਚਲੇ ਗਏ ਜਾਣਾਂ ਤੇ ਚਾਹੀਦਾ ਹੈ ਪ੍ਰਧਾਨ ਮੰਤਰੀ ਨਾਲ ਤਾਲਮਲ ਕਰਦੇ ਆਮਨਿਸਟਨਾ ਕਰਦੇ ਵਿਦੇਸ਼ ਮੰਤਰੀ ਨਾਲ ਕਰਦੇ ਉਹਨਾਂ ਨਾਲ ਬਹਿ ਕੇ ਉੱਥੇ ਦਿੱਲੀ 'ਚ ਗੱਲਬਾਤ ਕਰਦੇ ਪਬਲਿਸੀਟੀ ਵਾਤੇ ਹੋਈਆਂ ਗੱਲਾਂ ਕਰਨੀਆਂ ਕਿ ਇਸ ਤਰ੍ਹਾਂ ਕਰਾਂਗੇ ਉਹ ਕਰਾਂਗੇ ਤੇ ਦੁੱਖ ਸਾਰੇ ਪੰਜਾਬੀਆਂ ਨੂੰ ਹਰ ਘਰ ਨੂੰ ਦੁੱਖ ਆਪੇ ਜਦੋਂ ਨੌਜਵਾਨ ਬੱਚੇ ਉੱਥੇ ਬੇਰੁਜ਼ਗਾਰ ਵਾਪਸ ਆ ਰਹੇ ਨੇ ਉਹ ਨਹੀਂ ਆਉਣੇ ਚਾਹੀਦੇ ਤੇ ਦੇਖਦੇ ਪ੍ਰਧਾਨ ਮੰਤਰੀ ਜੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵਿਦੇਸ਼ ਮੰਤਰੀ ਜੀ ਨੂੰ ਇਸ ਬੇਨਤੀ ਚਾਉਣਾ ਕਿ ਉਹ ਤਾਲਮੇਲ ਕਰੇ ਉਹਨਾਂ ਉਹਨਾਂ ਕੋਲ ਇੰਤਖਾਦ ਜਿਹੜਾ ਮਰਕਾ ਕੇ ਪ੍ਰਾਈਮ ਮਿਨਿਸਟਰ ਨੇ ਜਾਂ ਰਾਸ਼ਟਰਪਤੀ ਆ ਉਹਨਾਂ ਦੇ ਨਾਲ ਤਾਲਮਲ ਕਰਕੇ ਉਹਨਾਂ ਨੇ ਜਿਹੜਾ ਅਗਲਾ ਜਿਹੜਾ ਉਹਨਾਂ ਨੇ ਹੋਰ ਵੀ ਅਲੀਏ ਦੱਸਦੇ ਉਹਨੂੰ ਪਤਾ ਲੱਗਾ ਕਿ ਲਿਖਣਾ ਤਿਆਰ ਕਰ ਰਹੇ ਉਹ ਸਰਕਾਰ ਦੇ ਨਾਲ ਉਹਨਾਂ ਦਾ ਮਾਨ ਸਰਕਾਰ ਵੀ ਬਹਾਲ ਹੋ ਰਿਹਾ ਤੇ ਜੇ ਉਹਨਾਂ ਨੇ ਕੋਈ ਮਜ਼ਦੂਰੀ ਹੈ ਕਿ ਕਾਨੂੰਨੀ ਮਜ਼ਦੂਰੀ ਹੈ ਉਹਨੂੰ ਉਹਨਾਂ ਨੂੰ ਕਰਨਾ ਚਾਹੀਦਾ ਉੱਤੇ ਵਿਚਾਰ ਮੋੜ ਕਰਕੇ ਉਹਨਾਂ ਨੂੰ ਉੱਥੇ ਕਰ ਲੈਣਾ ਜਿਹਦਾ ਰਜਿਸਟਰ ਨਹੀਂ ਤੇ ਫਿਰ ਵੀ ਸਰਕਾਰ ਦੇ ਨਾਲ ਜਿਹੜਾ ਭੇਜਣਾ ਜਿਹਦਾ ਸ਼੍ਰੋਮਣੀ ਅਕਾਲੀ ਦਲ ਮੇਥਾ ਹੀ ਪੰਜਾਬ ਦੇ ਵਿੱਚ ਭਾਈਚਾਰ ਸਾਂਝ ਦਾ ਔਰ ਪੰਜਾਬੀਅਤ ਦਾ ਪੰਜਾਬ ਦਾ ਮਦਈ ਰਹਿਤ ਰਹੇਗਾ ਅੱਜ ਵੀ ਉਹਨਾਂ ਦੇ ਨਾਲ ਖੜੇ ਨੇ ਉਹਨਾਂ ਪਰਿਵਾਰਾਂ ਦੇ ਨਾਲ ਫ਼ਸਮਣੀ ਕਾਲੀਦਾਲ ਵੀ ਸਰਦਾਰ ਸੀਐਮ ਸਾਹਿਬ ਨੇ ਕਿਹਾ ਕਿ ਮੈਂ ਸਿੱਧਾ ਵਿਰੋਧ ਕਰਦਾ ਇਹਨਾਂ ਨੇ ਅੰਮ੍ਰਿਤਸਰ 에어ਪੋਰਟ ਕਿਉਂ ਨਹੀਂ ਚੁੱਕਿਆ ਇਹ ਪੰਜਾਬੀਆਂ ਨੂੰ ਬਦਨਾਮ ਕਰਦੇ ਨੇ ਜਦੋਂ ਕੋਈ ਵੱਡਾ ਲੀਡਰ ਹੁੰਦਾ ਇਹਨੂੰ ਦਿੱਲੀ ਚ ਉਤਾਰਿਆ ਜਾਂਦਾ ਜਾਂ ਗਾਜ਼ੀਆਬੱਦ ਉਤਾਰਿਆ ਜਾਂਦਾ ਅੰਮ੍ਰਿਤਸਰ ਹੀ ਕਿਉਂ ਲਾਗੇ ਪਾਕਿਸਤਾਨ ਲੱਗਦਾ 40 ਕਿਲੋ ਮੀਟਰ ਹਮ ਉਸ ਇੱਕ ਫੌਜੀ ਜਾਜੂ ਤਨਾ ਇੱਕ ਦੇਖੋ ਇਹ ਆਪਣੇ ਮਰਕਿਸਤਰੀ ਆ ਪੰਜਾਬ ਦੇ ਪੰਜਾਬੀਆਂ ਦੇ ਕਿ ਆਪਾਂ ਪੰਜਾਬ ਦੇ ਲੋਕ ਜਿਹੜੇ ਪੰਜਾਬੀ ਆ ਉਹ ਸਮਝ ਨਹੀਂ ਰਹੇ ਉਹ ਫਿਰ ਵੀ ਇਹੋ ਜੀਆਂ ਚੀਜ਼ਾਂ ਜਵੜਦੇ ਆ ਪੰਜਾਬ ਨੂੰ ਹਮੇਸ਼ਾ ਹੀ ਸੈਂਟਰ ਦੀਆਂ ਸਰਕਾਰਾਂ ਜਿਹੜੀਆਂ ਬਦਨਾਮ ਕਰਦੇ ਲੱਗੀਆਂ ਅੱਜ ਨਹੀਂ ਕੱਲ੍ਹ ਦੀਆਂ ਬਾਦ ਸਾਹਿਬ ਨੇ ساری ਜ਼ਿੰਦਗੀ ਉਹਨਾਂ ਨੇ ਐਸੀ ਗੱਲ ਦੀ ਲੜਾਈ ਲੜੀ ਕਿ ਤੂੰ ਪੰਜਾਬ ਨੂੰ ਬੰਦਾ ਸਤਕਾਰ ਦੋ ਪੰਜਾਬੀਅਤ ਨੂੰ ਦੋ ਪੰਜਾਬ ਦੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਇਹ ਤਰ੍ਹਾਂ ਨਾ ਕਰੋ ਉਹ ਵੀ ਪੰਜਾਬ ਨੂੰ ਹੱਥ ਉਹਨਾਂ ਦਾ ਜਦੋਂ ਵੀ ਢੰਗ ਠੇਕਾ ਕਰਦੇ ਉਹਨਾਂ ਨੂੰ ਲਾਗਦਾ ਉਹ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਜਿਹੜੀ ਸਟੇਟ ਹੈ ਪੰਜਾਬ ਦੀ ਇਹ ਬਟਰ ਸਟੇਟ ਹੈ ਜਿੱਤਾਂ ਦੇਖਿਆ ਹੈ ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਉਹ ਬਿਲਕੁਲ ਬਦਲ ਤੇ ਉੱਤੇ ਆ ਪਲਟੀ ਉਹਨਾਂ ਦੀ ਨਾਲ ਲੱਗ ਰਹੀ ਹੈ ਇੱਥੇ ਜਹਾਜ਼ ਲਿਆਉਣਾ ਇੱਥੇ ਤਾਰਨੇ ਮੈਂ ਸਮਝਦਾ ਕਿ ਪੰਜਾਬ ਨੂੰ ਨੀਵਾ ਬਕਾਉਣ ਵਾਸਤੇ ਪੰਜਾਬੀਆਂ ਨੂੰ ਨੀਵਾ ਬਕਾਉਣ ਵਾਸਤੇ ਕਿ ਪੰਜਾਬ ਦੇ ਲੋਕ ਹੀ ਬਾਹਰ ਜਾ ਰਹੇ ਹੈ ਬਾਕੀ ਸੂਬਿਆਂ ਦੇ ਜਾ ਨਹੀਂ ਰਹੇ ਉੱਥੇ ਵੀ ਹੋਰ ਵੀ ਗੱਲ ਉੱਤਰ ਸਕਦਾ ਹੈ ਮੇਰੇ ਤਰ੍ਹਾਂ ਪਹਿਲਾਂ ਵੀ ਕਿਹਾ ਹੈ ਕਿ ਆਪਾਂ ਪਹਿਲਾਂ ਹੀ ਇੱਕ ਬੜੇ ਲੰਮੇ ਸਮੇਂ ਤੋਂ ਸ਼ਰਮਣੀ ਕਾਲੀ ਦਾਲੂ ਫਲੈਟਾਂ ਦੀ ਵੀ ਔਰ ਪੰਜਾਬ ਦੇ ਲੋਕ ਵੀ ਮੰਗ ਕਰ ਰਹੇ ਹੈ ਵੀ ਇੱਥੇ ਫਲੈਟਾਂ ਜਿਹੜੀਆਂ ਹੋਰ ਵੀ ਜਿਹੜ ਇਥੇ ਜਿਹੜੇ ਨੌਜਵਾਨ ਦਿੱਲੀ ਜਾ ਕੇ ਚੜਦੇ ਜਾਂ ਉਤਰਦੇ ਇਥੇ ਹੋ ਜਾਂਦੇ ਪਰ ਉਹ ਤਾਂ ਦਿੰਦੇ ਨਹੀਂ ਤੇ ਜੇ ਅੱਜ ਇਹੋ ਜਿਹਾ ਮੌਕਾ ਬਣਿਆ ਤਾਂ ਉਹਨਾਂ ਦਾ ਫੈਰਾ ਚੱਕਿਆ ਬਦਨਾਮ ਕਰਨ ਵਾਸਤੇ ਕਿ ਉਹ ਤਾਰੇ ਇਥੇ ਲਿਆ ਕੇ ਬਾਰਡਰ ਤੇ ਮੇਰੇ ਖਿਆਲ ਨਾਲ ਜਾਂ ਲੀਕੇ ਨਾਲ ਹੀ ਆ ਬਾਰਡਰ ਪੰਡਿਆ ਵਾਗਾ ਬਾਰਡਰ ਦੇ ਨਾਲ ਨਾਲ ਪੱਟੀ ਇਥੇ ਨਹੀਂ ਚਾਹੀਦਾ ਇਹ ਕੰਮ ਕਰਨਾ ਉਹਨਾਂ ਨੇ ਕੀਤਾ ਜਿਵੇਂ ਇਹ ਨਿੰਦਿਆ ਵੀ ਕਰਦੇ ਤੇ ਉਹਨਾਂ ਕੋਲ ਮੰਗ ਵੀ ਕਰਦੇ ਆ ਪਿਓ ਨਾਂਮ ਮਦਦੀ ਨਾਲ ਉਹਨਾਂ ਦੇ ਜਿਹੜੇ ਤੁਸੀਂ ਹੁਣ ਭੇਜੇ ਇੱਥੇ ਲੈ ਜਾਂਦੇ ਉਹਨਾਂ ਨੂੰ ਕੋਈ ਸਬਸਿਡੀਆਂ ਦੇ ਦੇ ਉਹਨਾਂ ਦਾ ਰੁਜ਼ਗਾਰ ਦਾ ਪ੍ਰਬੰਧ ਵੀ ਕਰੇ ਪੰਜਾਬ ਸਰਕਾਰ ਵੀ ਕਰੇ ਉਹਨਰੇ ਬਿਆਨ ਦਿੱਤੇ ਆ ਨੀ ਗੱਲ ਬਣਨੀ ਪੰਜਾਬ ਸਰਕਾਰ ਵੀ ਉਹਨਾਂ ਨਾਲ ਮਦਦੀ ਤੌਰ ਤੇ ਕੋਈ ਨਾ ਕੋਈ ਉਹਨਾਂ ਦਾ ਹੱਲ ਕਰਨਾ ਤੇ ਰੁਜ਼ਗਾਰ ਦੇ ਸਾਧਨ ਜੱਬ ਕੇ ਇਹੋ ਜਿਹੀ ਗੱਲ ਉਹਨਾਂ ਦੀ ਬਾਹਵਾਂ ਵੀ ਫੜਨ ਸੈਂਟਰ ਸਰਕਾਰ ਵੀ ਫੜੇ ਤੇ ਪੰਜਾਬ ਦੀ ਸਰਕਾਰ ਵੀ ਫੜੇ ਤੇ ਪੰਜਾਬੀਆਂ ਨੂੰ ਸਾਰਿਆਂ ਨੂੰ ਉਹਨਾਂ ਨਾਲ ਮਦਦੀ ਵੀ ਆ ਰਹਿਣੀ ਕਿਉਂਕਿ ਕੁਦਰਤੀ ਗੱਲ ਹੈ ਕਿ ਸਾਡੇ ਉਹ ਭਰਾ ਨੇ ਵੀਰ ਨੇ ਸਾਡੇ ਪੁੱਤਰ ਨੇ ਜੇ ਜਿੱਥੋਂ ਗਏ ਨੇ ਬੜੀਆਂ ਸਾਹੀ ਉਹਨਾਂ ਨੂੰ ਪਰੋ ਪਾਣੀ ਫਿਰਿਆ ਉਹ ਵਿਆਜ ਵੀ ਨਹੀਂ ਆਜੀ ਉਹ ਪਰਵਾਦ ਦੇ ਸਕਦੇ ਜਿੰਨਾ ਜਿੰਨਾ ਵਿਆਜ ਚੜ ਗਿਆ ਸਰ ਇਹ ਵਿੱਚ ਅੰદાવાદ ਗੁਜਰਾਤ ਗੋਆ ਜੰਮੂ ਕਸ਼ਮੀਰ کافی ਨਹੀਂ ਤੁਸੀਂ ਤਾਂ ਦੇ ਵਿੱਚ ਸਾਹ ਸੀਐਮ ਨੇ ਕਿਹਾ ਹੈ ਕਿ ਇਜਾਜ ਹੋਰ ਸੀਟਾਂ ਜੁਤਾਇਆ ਜਾ ਨਾ ਕਿ ਇਥੇ ਪੰਜਾਬ ਜੁਤਾ ਰਿਹਾ ਉਹ ਦਾ ਵਿਰੋਧ ਕਰਦੇ ਤੁਸੀਂ ਵਿਰੋਧ ਕਰਦੇ ਤੁਸੀਂ ਜਾਣੇ ਕਿ ਜਹਾਜ ਹੋਰ ਕੀ ਉਤਰੇ ਨਹੀਂ ਇਹ ਕਹਿੰਦੇ ਵੀ ਹੋਰ ਗੁਜਰਾਤ ਚ ਉਤਰ ਸਕਦਾ ਹੈ ਬੜੇ ਨਾਮ ਨਾਲ ਹਿਆਲੇ ਚ ਉੱਥੇ ਪਰੇ ਆਪਣੇ ਜੱਜਾ ਜਿੱਥੇ ਜਿੱਥੇ ਇੰਟਰਨੈਟ ਸਰਪਲ ਟਾਈਮ ਤੇ ਉਤਰ ਸਕਦੇ ਸਾਰੇ ਸ਼ੁਭਾਂ ਚ ਹੈਗੇ ਤੇ ਸਾਰੇ ਸ਼ੂਬਿਆਂ ਦੇ ਬੱਚੇ ਗਏ ਨੇ ਕੋਈ ਨਹੀਂ ਵੀ ਦੇਸ਼ ਦੇ ਕੋਲੇ ਪੰਜਾਬ ਦੇ ਗਏ ਨਾਲੇ ਤੁਹਾਨੂੰ ਦੱਸਿਆ ਵੀ ਉੱਥੇ ਬੜਾ ਬੜਾ ਸਟੇਟ ਆ ਤੇ ਇੱਥੇ ਦੇ ਇਹ ਕੰਮ ਕਰਨਾ ਨਹੀਂ ਚਾਹੀਦਾ ਵੀ ਜਿਹੜੇ ਉਹਨਾਂ ਨੇ ਆ ਕੇ ਤਾਰੇ ਮੈਨੂੰ ਸਮਝਦਾ ਇਹ ਬੜੀ ਸੋਚੀ ਸਮਝੀ ਸਾਜਿਸ਼ ਦੇ ਦੇਣ ਜਿਹੜੇ ਆ ਵੀ ਦੋਨਾਂ ਨੂੰ ਦੋਨਾਂ ਸਰਕਾਰਾਂ ਨੂੰ ਮੇਰੀ ਅਪੀਲ ਫੀਲ ਵੀ ਆ ਵੀ ਉਹਨਾਂ ਦੋਨਾਂ ਦਾ ਰਜਗਾਰ ਦਾ ਪ੍ਰਬੰਧ ਵੀ ਕਰੇ ਉਹਨਾਂ ਪਰਿਵਾਰਾਂ ਨਾਲ ਦਰਦ ਵੀ ਕਰੇ ਜਿਨ੍ਹਾਂ ਨੇ ਪਰਿਵਾਰਾਂ ਨੇ ਆਪਣੇ ਚਰਿਆਂ ਨੇ ਇੱਕੋ ਜਿਹਾ ਘਰ ਗਹਿਣੇ ਪਾਏ ਨੇ ਕੋਈ ਪੈਲੀਆਂ ਗਾਲੀਆਂ ਪਈਆਂ ਜ਼ਮੀਨਾਂ ਕਰਜ਼ਾ ਲੈ ਕੇ ਜਿਹੜੇ ਗਏ ਉਹ ਵਿਆਜ ਹੀ ਬੜਾ ਉਹਨਾਂ ਦਾ ਜਿਹੜਾ ਉਹ ਚੜਨਾ। ਵਿਸ਼ ਮੰਤਰਾਲੇ ਨੂੰ ਅਪੀਲ ਕਰੂੰ ਕਿ ਜਿਹੜੇ ਨੈਕਸਟ ਅੱਗੇ ਜਿਹੜੇ ਜਹਾਜ਼ਾਂ ਨੇ ਉਹ ਹੋਰ ਸਟੇਟਾਂ ਚ ਲਾਏ ਜਾਣ ਨਾਲ ਇਸ ਪੰਜਾਬ ਵਿੱਚ ਮੈਂ ਵਿਦੇਸ਼ ਮੰਤਰਾਲੇ ਨੂੰ ਤੇ ਕਰਦਾ ਕਰਦਾ ਨਾਲ ਮੈਂ ਪ੍ਰਾਈਮ ਮਿੰისტਰ ਸਾਹਿਬ ਨੂੰ ਵੀ ਕਰਦਾ ਕਿਉਂਕਿ ਉਹ ਸਾਰਿਆਂ ਦੇ ਹੈਲਡ ਨੇ ਕਿ ਉਹ ਅੱਜ ਉੱਥੇ ਹੀ ਨਹੀਂ ਹਲੀ ਮਰਕਾਜੀ ਨਹੀਂ ਸਾਰੇ ਇੱਕ ਦੋ ਦਿਨਾਂ ਚੋਂ ਨਾਉਣਾ। ਉੱਥੇ ਅੱਜ ਮੀਟਿੰਗ ਵੀ ਕਰ ਲੈਣਾ ਕੋਈ ਲੈ ਲੈਣ ਪਿਆ ਹੀ ਜੇ ਬਹੁਤੀ ਗੱਲ ਹੈ ਉਹਨਾਂ ਦੀ ਮਜਬੂਰੀ ਹੈ ਉਹਨਾਂ ਭੇਜਣੇ ਭੇਜਣੇ ਆ ਤੇ ਆਪਣਾ ਜਹਾਜ਼ ਇੱਥੋਂ ਤਿਆਰ ਕਰਕੇ ਜਾ ਸਕਦਾ ਇੱਕ ਦੋ ਘੰਟਿਆਂ ਦੇ ਦਾ ਨਾਮ ਕਿਤੇ ਪਹਿਲੇ ਆਪਣੇ ਜਾਂ ਭੇਜਾਂਗੇ ਆਪਣੇ ਲੈਵਾਂਗੇ ਤਾਂ ਉਹਨਾਂ ਇਹ ਵੀ ਕਿਹਾ ਵੀ ਸਾਡੇ ਦੇਸ਼ ਚ ਤੁਹਾਡਾ ਜਾਗੀ ਨੂੰ ਉਤਰਨਾ ਚਾਹੀਦਾ ਇਹ ਇਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਭਾਰਤ ਨੂੰ ਭਾਰਤ ਦੇਸ਼ ਮਤਲਬ ਰਹੀਆਂ ਮੁੰਨੀਆਂ ਦਾ ਦੇਸ਼ ਆ ਗੁਰੂ ਪੀਰਾਂ ਦਾ ਦੇਸ਼ ਆ ਅਣਖ ਦਾ ਦੇਸ਼ ਆ ਇਹਨੇ ਬਹੁਤ ਵਧੀਆ ਢੰਗ ਦੇ ਨਾਲ ਜਿਹੜੇ ਕਵੀਤੇ ਨੇ ਇਸ ਕਰਕੇ ਹੋਰ ਜੇ ਕਾਰੋਬਾਰ ਲਈ ਉੱਥੇ ਸਮਝੌਤੇ ਹੋ ਸਕਦੇ ਆ ਜਾਂ ਹੋਰ ਗੱਲਾਂ ਵੀ ਹੋ ਸਕਦੇ ਆ ਜੇ ਇਹ ਵੀ ਇੱਕ ਇਹਦਾ ਵੀ ਕੋਰਾ ਲੱਭ ਲੈਣ ਵਿਚਾਰ ਕਰਨ ਮੈਂ ਮੰਨਦਾ ਵੀ ਇਹ ਕਾਨੂੰਨੀ ਢਿਕਣਾ ਵੀ ਨੇ ਦੋਨੋਂ ਹੀ ਦੂਰ ਕੀਤੀਆਂ ਜਾ ਸਕਦੇ ਨੇ ਜੇ ਬੈਠ ਕੇ ਕਰਨੇ ਪ੍ਰਧਾਨ ਮੰਤਰੀ ਵੀ ਉੱਥੇ ਗੱਲ ਕਰਨ ਤੇ ਵਿਦੇਸ਼ ਮੰਤਰੀ ਸਾਹਿਬ ਵੀ ਉੱਥੇ ਜਾ ਕੇ ਕਹਨਾਂ ਨਾਲ ਜੇ ਆਪਾਂ ਇੱਥੋਂ ਕਰਨੇ ਜਿਤਨਾ ਵੀ ਤਾਲ ਮਿਲ ਹੋ ਸਕਦਾ ਜਰੂਰ ਕਰਨ ਕਿਉਂਕਿ ਪੰਜਾਬ ਦਾ ਤੇ ਪੰਜਾਬ ਦੇ ਤੇ ਮਤਲਬ ਇੱਥੇ ਆਰਬੰਦਦੀ ਇਹ ਕਰ ਸਕਦੇ ਆ ਪੰਜਾਬ ਵਾਲੇ ਦੋਨਾਂ ਦੀ ਬਾਹ ਫੜ ਸਕਦੇ ਪੰਜਾਬ ਸਰਕਾਰ ਸਿੱਧੀ ਗੱਲ ਉਹ ਦੂਜੀ ਕੰਟਰੀ ਨਾਲ ਸਟੇਟ ਦਾ ਹਦਗਾਰਨ ਇਹ ਉਹ ਕਰ ਉਹਨਾਂ ਨਾਲ ਕਰਨ ਉਹ ਕੇਂਦਰ ਸਰਕਾਰ ਦਾ ਹੈ ਕੇਂਦਰ ਨੂੰ ਜਰੂਰ ਹੋਣਾ ਚਾਹੀਦਾ ਵਿਦੇਸ਼ ਮੰਤਰੀ ਜੀ ਆਜ ਦੂਜੀ ਸਟੇਟ ਚ ਉਤਾਰੇ ਜਾਂ ਕਿਉਂਕਿ ਕਾਫੀ ਜਾਂ ਆ ਜਾਣੇ ਨੇ 18000 ਬੱਚੇ ਨੇ ਇਹ ਵੀ ਮੇਰੀ ਪੀੜਿਆ ਬੇਨਤੀ ਹੈ ਵੀ ਉਹ ਜਿਹੜੀਆਂ ਦੂਜੀਆਂ ਛਤਾਂ ਜਿੱਥੇ-ਜਿੱਥੇ ਵੀ ਬੱਚੇ ਨੇ ਉਹਨਾਂ ਦੇ ਉੱਥੇ ਵੀ ਤਾਂ ਮੈਂ ਇੱਥੇ ਪੰਜਾਬ 'ਚ ਕਿਉਂ ਪੱਲੇ ਕੋ ਵੀ ਖਾਸ ਕਰਕੇ ਅੰਮ੍ਰਿਤਸਰ ਨੂੰ ਸੁਣਿਆ ਜਿੱਥੇ ਮਤਲਬ ਬਾਰਡਰ ਦੇ ਨਾਲ ਲੱਗਦੇ ਹਾਂ ਦੇ ਨਾਲ ਹੀ 10 ਕਿਲੋਮੀਟਰ ਦੀ ਪੱਟੀ ਇਸ ਕਰਕੇ ਮੈਂ ਇਹ ਵੀ ਮੰਗ ਕਰਦਾ ਹਾਂ ਕਿ ਉਹਨਾਂ ਨੂੰ ਦੁਨੀਆਂ ਦੇ ਸਟੇਟਾਂ ਦੇ ਵਿੱਚ ਵੀ ਜਿੱਥੇ ਉਹਨਾਂ ਦੇ ਹੋਰ ਵੀ ਬੱਚੇ ਨੇ ਗੁਜਰਾਤ 'ਚ ਜਿੰਨਾ ਹੈਗੇ ਨੇ ਉਹ ਹਰਿਆਣਾ ਦੇ ਕਾਫੀ ਨੇ ਹੋਰ ਕਈ ਸ਼ੂਬਿਆਂ ਦੇ ਨੇ ਉੱਥੇ ਵੀ ਕਰਨ ਇਸ ਲਈ ਮੇਰੀ ਪੁਰਜਾ ਦੋਨਾਂ ਸਰਕਾਰਾਂ ਨੂੰ ਬੇਨਤੀ ਵੀ ਮੈਂ ਬਿਆਨ ਦਿੱਤਾ ਨਹੀਂ ਗੱਲ ਬਣੀ ਇਨੂੰ ਅੰਬਲੀ ਜਾਮਾ ਬਣਾਉਣ ਤੇ ਉਹਨੂੰ ਦਾਦੀ ਦੇ ਨਾਲ ਘਰਾਈ ਦੇ ਨਾਲ ਉਹਨਾਂ ਨੂੰ ਲਹਿਰ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਜਿਹੜੀ ਗੱਲ ਜਿਹੜੇ ਅੱਗੇ ਤੋਂ ਨਾ ਵਾਪਰੇ ਜਿਹੜੇ ਬੱਚਿਆਂ ਦੇ ਮਾਪੇ ਹੋਏ ਇਹਦੇ ਵਿਚਾਰੇ ਦੁਹੀ ਬਿਠੇ ਨੇ ਬੱਚੇ ਦੁਹੀ ਬਿਠੇ ਆ ਜਿਹੜੇ ਜਿਨ੍ਹਾਂ ਨੇ ਉੱਥੇ ਜਾ ਕੇ ਵਪਾਰੀ ਉਹ ਚਰੇ ਕਲਪਦੇ ਆ ਵੀ ਉਹਨਾਂ ਨੂੰ ਹੰਡੂ ਗਮ ਲੈ ਇਹੋ ਜਿਹੀ ਗੈਰ ਦਾਸਾਂ ਲੈ ਕੇ ਤੇ ਕੰਮ ਉਲਟ ਹੋਇਆ ਇਸ ਲਈ ਉਹ ਦੂਜੀਆਂ ਛੇੜਟਾਂ ਜਿਹੜੇ ਉਤਰ ਸਕਦੇ ਉੱਥੇ ਤਾਂ ਨਹੀਂ ਚਾਹੀਦੀ ਧੰਨਵਾਦ ਥੈਂਕ ਯੂ